ਕਦੀ ਤਾਂ ਹੁੰਦਾ ਹੋਏਗਾ ਜਦੋਂ ਬੈਠੇ ਹੁੰਦੇ ਹੋਵੋਗੇ, ਕੋਈ ਸਕਸੈਸ ਇਹੋ ਜਿਹਾ ਮੋਮੈਂਟ ਜਾਂ ਕੋਈ ਦੁੱਖ ਵਾਲਾ ਇਹੋ ਜਿਹਾ ਪਲ ਕਿ ਤੁਹਾਨੂੰ ਲੱਗਦਾ ਹੋਗਾ ਕਿ ਆਈ ਵਿਸ਼ ਕਿ ਮੈਂ ਵੀ ਆਪਦੇ ਡੈਡ ਨੂੰ ਹੱਗ ਕਰ ਸਕਦਾ।
ਬਿਲਕੁਲ, ਕਿ ਉਹ ਚਾਹੁੰਦੇ ਸੀ ਮੈਂ ਕਲਾਕਾਰ ਬਣਾ, ਹੈ ਨਾ। ਅੱਜ ਮੈਂ ਬਣਿਆ, ਜਿਸ ਟਾਈਮ ਜਾ ਕੇ ਮੈਂ ਬਣਿਆ, ਐਸਟੈਬਲਿਸ਼ ਹੋਇਆ, ਤਾਂ ਉਸ ਟਾਈਮ ਉਹ ਰਹੇ ਨਹੀਂ ਗੇ। ਸੋ ਸ਼ਾਇਦ ਕਿਸਮਤ 'ਚ ਇਹ ਚੀਜ਼ ਹੈ ਨਹੀਂ ਸੀ ਕਿ ਅਸੀਂ ਇਕੱਠੇ ਇਸ ਚੀਜ਼ ਨੂੰ ਇੰਜੋਏ ਕਰ ਸਕਦੇ। ਬਟ ਕਈ ਵਾਰੀ ਬੈਠ ਕੇ ਸੋਚਦਾ ਕਿ ਯਾਰ ਹਾਂ, ਚਲੋ ਜਿੱਥੇ ਹੋਣਗੇ ਤਾਂ ਡੈਡੀ ਖੁਸ਼ ਹੁੰਦੇ ਹੋਣਗੇ, ਡੈਡੀ ਹੈਪੀ ਹੁੰਦੇ ਹੋਣਗੇ, ਹੈ ਨਾ। ਸੋ that's why ਸਾਨੂੰ ਜਦੋਂ ਛਿੰਦਾ ਹੋਇਆ ਸੀ ਤਾਂ ਛਿੰਦੇ ਦਾ ਨਾਂ ਸੀ, ਕਿਉਂਕਿ ਮੇਰੇ ਡੈਡ ਦਾ ਨਾਂ ਛਿੰਦਾ ਸੀ ਅਤੇ ਛਿੰਦਾ ਰੱਖਿਆ ਸੀਗਾ, ਹੈ ਨਾ।
ਜੀ।
ਅਤੇ ਅਸੀਂ ਬਟ ਮੇਰੇ ਡੈਡ ਦੀ ਨੇਚਰ ਬਹੁਤ ਜ਼ਿਆਦਾ ਏਕਮ ਵਰਗੀ ਸੀ ਅਤੇ ਜਿਸ ਤਰੀਕੇ ਨਾਲ ਏਕਮ, ਸੋ ਮੈਂ ਏਕਮ ਦੀਆਂ ਜੋ ਛੋਟਾ ਹੁੰਦਾ ਸੀਗਾ, ਏਕਮ ਦੀਆਂ ਬਹੁਤ ਹਰਕਤਾਂ ਵੀ ਉੱਦਾਂ ਦੀਆਂ ਹੁੰਦੀਆਂ ਸੀਗੀਆਂ, ਜਿਵੇਂ ਡੈਡੀ ਬਹਿੰਦੇ ਸੀ, ਡੈਡੀ ਉੱਠਦੇ ਸੀ, ਡੈਡੀ ਤੁਰਦੇ ਸੀ, ਹੈ ਨਾ।
ਜੀ। ਜੀ।
ਅਤੇ ਛਿੰਦਾ ਏਕਮ ਬਿਲਕੁਲ ਉੱਦਾਂ ਕਰਦਾ ਸੀ, ਹੈ ਨਾ। ਅਤੇ ਫਿਰ ਪਹਿਲਾਂ ਅਸੀਂ ਏਕਮ ਦਾ ਨਾਮ ਛਿੰਦਾ ਰੱਖਣਾ ਸੀਗਾ ਅਤੇ ਜਦੋਂ ਦਾ ਵੱਡਾ ਨਾਂ ਰੱਖਿਆ ਤਾਂ ਸਾਰੇ ਇਹਨੂੰ ਏਕਮ ਏਕਮ ਕਹਿ।
ਅੱਛਾ।